ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਆ ਇੱਕ ਜਾਪ ਜਪਦੀ ਆ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਤੋਂ ਜੋ ਵੀ ਮੰਗਦੀ ਆ, ਪਰਮਾਤਮਾ ਜੀ ਉਹ ਹਰ ਇੱਕ ਚੀਜ਼ ਝੋਲੀ ਪਾ ਦਿੰਦੇ ਨੇ। ਤੁਸੀਂ ਵੀ ਇੱਕ ਵਾਰੀ ਜ਼ਰੂਰ ਜਪ ਕੇ ਦੇਖਿਓ। ਸੋ ਕਿਸ ਜੁਗਤੀ ਨਾਲ ਜਪਣਾ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਹ ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਕਹੂੰਗੀ ਵੀ ਚਾਹੇ ਆਪਾਂ ਬਾਣੀ ਜਪਦੇ ਹਾਂ, ਚਾਹੇ ਕੋਈ ਆਪਾਂ ਜਾਪ ਜਪਦੇ ਹਾਂ, ਚਾਹੇ ਆਪਾਂ ਕੋਈ ਸ਼ਬਦ ਜਪਦੇ ਹਾਂ, ਜਦੋਂ ਆਪਾਂ ਉਹਨੂੰ ਪੂਰੇ ਵਿਸ਼ਵਾਸ ਨਾਲ, ਪੂਰੀ ਭਾਵਨਾ ਨਾਲ, ਪੂਰੇ ਪ੍ਰੇਮ ਨਾਲ, ਪੂਰੇ ਵਿਰਾਗ ਨਾਲ ਜਪਦੇ ਹਾਂ ਨਾ, ਤਾਂ ਫਿਰ ਇੱਕ ਤਾਂ ਉਸੇ ਟਾਈਮ ਹੀ ਗੁਰੂ ਸਾਹਿਬ ਦੀ ਕਿਰਪਾ ਸਾਡੇ ਤੇ ਹੋਣੀ ਸ਼ੁਰੂ ਹੋ ਜਾਂਦੀ ਹੈ। ਇੱਕ ਅਲੱਗ ਜਿਹਾ ਰਸ ਬਣਨਾ ਸ਼ੁਰੂ ਹੋ ਜਾਂਦਾ ਹੈ। ਸਾਨੂੰ ਉਸ ਟਾਈਮ ਜਪਦੇ ਵਕਤ ਨਾ ਆਨੰਦ ਬਣਨਾ ਸ਼ੁਰੂ ਹੋ ਜਾਂਦਾ ਹੈ। ਸਾਡਾ ਫਿਰ ਬਾਣੀ ਜਪਦੇ ਜਪਦੇ ਇਹ ਵੀ ਦਿਲ ਕਰਦਾ ਵੀ ਹੋਰ ਬਾਣੀ ਜਪੀਏ। ਇੱਕ ਪਾਠ ਕਰਨ ਬਹਿੰਦੇ ਹਾਂ, ਪਰ ਕਈ ਵਾਰੀ ਮਹਾਰਾਜ ਜੀ ਦੋ ਪਾਠਾਂ ਦੀ ਸੇਵਾ ਵੀ ਲੈ ਲੈਂਦੇ ਨੇ, ਹੁੰਦਾ ਹੈ ਨਾ ਏਦਾਂ। ਸੋ ਹਮੇਸ਼ਾ ਜਦੋਂ ਵੀ ਕੋਈ ਵੀ ਸ਼ਬਦ, ਕੋਈ ਵੀ ਜਾਪ ਜਪੋ ਨਾ, ਪੂਰੇ ਵਿਸ਼ਵਾਸ ਨਾਲ, ਪੂਰੇ ਸਹਿਜੇ ਨਾਲ, ਪੂਰੇ ਪਿਆਰ ਨਾਲ, ਪੂਰੀ ਸ਼ਰਧਾ ਦੇ ਨਾਲ ਜਪਿਆ ਕਰੋ। ਦੇਖੋ, ਜਦੋਂ ਆਪਾਂ ਕੋਈ ਵੀ, ਜੇ ਆਪਾਂ ਦੁਨਿਆਵੀ ਕੰਮ ਦੀ ਗੱਲ ਕਰੀਏ ਨਾ, ਆਪਾਂ ਨੂੰ ਆਪਣੇ ਸਿਆਣੇ ਇੱਕ ਗੱਲ ਹਮੇਸ਼ਾ ਸਮਝਾਉਂਦੇ ਹੁੰਦੇ ਸੀ ਵੀ ਕਾਹਲਿਆਂ ਦੇ ਮੂਹਰੇ ਟੋਏ। ਜਦੋਂ ਆਪਾਂ ਕੋਈ ਵੀ ਕੰਮ ਕਾਹਲ ਦੇ ਵਿੱਚ ਕਰਦੇ ਆ ਨਾ, ਉਹ ਹਮੇਸ਼ਾ ਵਿਗੜ ਜਾਂਦਾ ਹੈ। ਤੇ ਜੇ ਆਪਾਂ ਬਾਣੀ ਨੂੰ ਆਪਾਂ ਇੱਕ ਐਵੇਂ ਆ ਵੀ ਬਸ ਇੰਨੇ ਟਾਈਮ 'ਚ ਕੰਪਲੀਟ ਕਰਨਾ, ਇੱਕ ਰੱਟਾ ਲਾਉਣਾ, ਫਟਾਫਟ ਫਟਾਫਟ ਲੱਗੇ ਹੋਏ ਆ, ਪਤਾ ਨਹੀਂ ਗੁਰੂ ਸਾਹਿਬ ਆਪਾਂ ਨੂੰ ਕੀ ਸਮਝਾ ਰਿਹਾ, ਕੋਈ ਆਪਾਂ ਨੂੰ ਸਮਝ ਨਹੀਂ ਆ ਰਿਹਾ, ਤੇ ਪਰ ਆਪਾਂ ਜਪ ਰਹੇ ਹਾਂ, ਹਨਾ। ਸੋ ਉਸ ਤੋਂ ਬਿਹਤਰ ਹੈ ਵੀ ਬੜੇ ਪਿਆਰ ਨਾਲ, ਸਹਿਜੇ ਨਾਲ ਜਪੋ ਤਾਂ ਕਿ ਉਹਦਾ ਰਸ ਵੀ ਬਣਨਾ ਸ਼ੁਰੂ ਹੋਵੇ ਤੇ ਸਾਨੂੰ ਸਮਝ ਵੀ ਆਵੇ। ਹੁਣ ਜਿਹੜੀ ਮੈਂ ਤੁਹਾਡੇ ਨਾਲ ਗੱਲ ਇੱਥੇ ਸਾਂਝੀ ਕੀਤੀ ਆ ਵੀ ਮੈਂ ਸ਼ਬਦ ਜਪਦੀ ਹਾਂ, ਜਾਪ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਕਿਸ ਜੁਗਤੀ ਨਾਲ ਜਪਣਾ ਹੈ, ਕਿਵੇਂ ਜਪਣਾ ਹੈ, ਕੀ ਕਰਨਾ, ਹਰ ਇੱਕ ਗੱਲ ਮੈਂ ਚੀਜ਼ ਸਾਂਝੀ ਕਰੂੰਗੀ, ਬੜੇ ਧਿਆਨ ਨਾਲ ਸੁਣਿਓ। ਇਹ ਨਾ ਹੋਵੇ ਵੀ ਜਿਹੜਾ ਜਾਪ ਆ ਮੈਂ ਤੁਹਾਨੂੰ ਦੱਸਾਂ, ਤੁਸੀਂ ਉਹ ਸੁਣੋ ਤੇ ਵੀਡੀਓ ਕੱਟ ਕਰ ਦਵਾਂ ਵੀ ਸਮਝ ਆ ਗਿਆ, ਪਰ ਉਹ ਕਿਸ ਜੁਗਤੀ ਨਾਲ ਜਪਣਾ ਉਹ ਵੀ ਮੈਂ ਸਾਰਾ ਤੁਹਾਡੇ ਨਾਲ ਸ਼ੇਅਰ ਕਰੂੰਗੀ, ਸੋ ਧਿਆਨ ਨਾਲ ਸੁਣਿਓ।
ਜਦੋਂ ਵੀ ਸਾਡਾ ਕੋਈ ਕੰਮ ਅੜ ਜਾਂਦਾ ਨਾ, ਕੋਈ ਵੀ ਮੰਨ ਲਓ ਕੋਈ ਰੁਕਾਵਟ ਆ ਰਹੀ ਹੈ, ਕੋਈ ਮਨ ਵਿੱਚ ਚਿੰਤਾ ਆ ਗਈ ਵੀ ਆਹ ਕੰਮ ਕਿਵੇਂ ਬਣੂਗਾ, ਕੋਈ ਵੀ ਦੁਨਿਆਵੀ ਕੰਮ ਲਾ ਲਓ, ਬੱਚਿਆਂ ਦਾ ਲਾ ਲਓ, ਪੜ੍ਹਾਈ ਦਾ ਲਾ ਲਓ, ਕੋਈ ਫਾਈਨੈਂਸ਼ੀਅਲੀ ਕੋਈ ਕੰਮ ਹੈ, ਕੋਈ ਪ੍ਰਾਪਰਟੀ ਦਾ ਕੋਈ ਵੀ ਲਾ ਲਓ, ਮੰਨ ਲਓ ਹਨਾ, ਕੋਈ ਦੁੱਖ ਹੈ, ਰੋਗ ਹੈ, ਕੋਈ ਮਨ ਵਿੱਚ ਟੈਨਸ਼ਨ ਹੈ, ਚਿੰਤਾ ਹੈ, ਤਾਂ ਉਹਦੇ ਲਈ ਨਾ ਦੇਖੋ ਜਿਹੜਾ ਤਾਂ ਨਿਤਨੇਮ ਆਪਾਂ ਕਰ ਰਹੇ ਹਾਂ, ਜੇ ਤੁਸੀਂ ਤੁਸੀਂ ਅਗਰ ਸਵੇਰੇ ਉੱਠ ਕੇ ਨਿਤਨੇਮ ਕਰਦੇ ਹੋ, ਰਹਿਰਾਸ ਸਾਹਿਬ ਵੀ ਕਰਦੇ ਹੋ, ਉਹ ਤਾਂ ਤੁਸੀਂ ਕਰਨਾ ਹੀ ਕਰਨਾ। ਇਹ ਨਹੀਂ ਵੀ ਤੁਹਾਨੂੰ ਮੈਂ ਜਾਪ ਦੱਸਤਾ ਤੁਸੀਂ ਉਹ ਬੰਦ ਕਰ ਦਵੋ, ਨਹੀਂ, ਉਹ ਤਾਂ ਅਸੀਂ ਆਪਣੇ ਅਲੱਗ ਤੋਂ ਜਿਹੜਾ ਆਪਣਾ ਡੇਲੀ ਦਾ ਰੂਟੀਨ ਆ, ਗੁਰੂ ਸਾਹਿਬ ਦਾ ਹੁਕਮ ਹੈ ਕਿ ਗੁਰਸਿੱਖ ਲਈ, ਉਹ ਤਾਂ ਆਪਾਂ ਨਿਭਾਉਣਾ ਹੀ ਨਿਭਾਉਣਾ। ਲੇਕਿਨ ਜਿਹੜੇ ਆਪਾਂ ਦੁਨਿਆਵੀ ਪੂਰਤੀਆਂ ਦੇ ਵਾਸਤੇ ਪਾਠ ਕਰਦੇ ਹਾਂ, ਜਾਪ ਜਪਦੇ ਹਾਂ, ਉਹ ਆਪਾਂ ਨੂੰ ਥੋੜਾ ਵਧਾ ਕੇ ਕਰਨਾ ਚਾਹੀਦਾ, ਐਕਸਟਰਾ ਕਰਨਾ ਚਾਹੀਦਾ, ਠੀਕ ਹੈ। ਤੇ ਉਹਦੇ ਲਈ ਮੈਂ ਅਕਸਰ ਕੀ ਕਰਦੀ ਹਾਂ, ਜਿਵੇਂ ਦਿਨ ਦੇ ਟਾਈਮ ਹੈ ਨਾ, ਸਵੇਰੇ ਆਪਾਂ ਪਾਠ ਕਰ ਲਿਆ, ਰਾਤ ਨੂੰ ਆਥਣ ਵੇਲੇ ਵੀ ਕਰਨਾ ਰਹਿਰਾਸ ਸਾਹਿਬ, ਦਿਨ ਵੇਲੇ ਆਪਾਂ ਵਿਹਲੇ ਹਾਂ, ਤਾਂ ਉਦੋਂ ਇਸ਼ਨਾਨ ਕਰਕੇ ਜੇ ਤੁਸੀਂ ਵਾਸ਼ਰੂਮ ਨਹੀਂ ਗਏ ਤੁਸੀਂ ਸੁੱਚਮਤਾ ਦੇ ਵਿੱਚੋਂ, ਤਾਂ ਫਿਰ ਤੁਸੀਂ ਪੰਜ ਇਸ਼ਨਾਨਾਂ ਕਰਕੇ ਤੁਸੀਂ ਫਿਰ ਵੀ ਇਹ ਜਾਪ ਕਰ ਸਕਦੇ ਹੋ। ਪਰ ਜੇ ਤੁਸੀਂ ਵਾਸ਼ਰੂਮ ਚਲੇ ਗਏ ਹੋ, ਫਿਰ ਜ਼ਰੂਰ ਤੁਸੀਂ ਪਹਿਲਾਂ ਸੁੱਚਮਤਾ ਕਰਨੀ ਹੈ, ਨਹਾਉਣਾ ਹੈ, ਨਹਾ ਕੇ ਆਪਣੇ ਕੱਪੜੇ ਬਦਲਣੇ ਹੈ, ਫਿਰ ਉਸ ਤੋਂ ਬਾਅਦ ਇਹ ਪਾਠ ਕਰਨਾ ਹੈ, ਠੀਕ ਹੈ, ਜਾਪ ਕਰਨਾ, ਮਤਲਬ ਥੱਲੇ ਆਸਣ ਲਾ ਲੈਣਾ, ਠੀਕ ਹੈ। ਥੱਲੇ ਆਸਣ ਲਾ ਕੇ ਕੋਲ ਜਲ ਰੱਖ ਲੈਣਾ, ਅਗਰਬੱਤੀ ਲਾ ਲਿਓ, ਠੀਕ ਹੈ। ਇੱਕ ਭਾਵਨਾ ਬਣ ਜਾਂਦੀ ਹੈ, ਇੱਕ ਅਲੱਗ ਜੀ ਨਾ ਕਹਿੰਦੇ ਐਨਰਜੀ ਕ੍ਰੀਏਟ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਇੱਕ ਮਾਹੌਲ ਬਣ ਜਾਂਦਾ ਜਦੋਂ ਆਪਾਂ ਇਦਾਂ ਪੂਰੀ ਤਿਆਰੀ ਕਰਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਥੱਲੇ ਆਸਣ ਲਾ ਕੇ ਤੁਸੀਂ ਤੁਸੀਂ ਮਾਲਾ ਲੈ ਲਿਓ, ਚਾਹੇ ਚਾਹੇ ਤੁਸੀਂ ਵੈਸੇ ਕਰ ਲਿਓ, mulmanter ਸਾਹਿਬ ਜੀ ਦਾ ਪਾਠ ਜਾਪ ਕਰਨਾ ਹੈ। ਹੁਣ ਤੁਸੀਂ ਕਰਨਾ ਕਿਸ ਤਰੀਕੇ ਨਾਲ, ਜੇ ਮੰਨ ਲਓ ਤੁਸੀਂ ਕਿਸੇ ਚੀਜ਼ ਦੀ ਪੂਰਤੀ ਵਾਸਤੇ ਪਾਠ ਕਰ ਰਹੇ ਹੋ, ਜਾਪ ਕਰ ਰਹੇ ਹੋ, ਤੁਹਾਡੀ ਕੋਈ ਦੁਨਿਆਵੀ ਇੱਛਾ ਹੈ, ਠੀਕ ਹੈ, ਉਹਦੇ ਵਾਸਤੇ ਤੁਸੀਂ ਐਕਸਟਰਾ ਜਾਪ ਕਰ ਰਹੇ ਹੋ, ਤਾਂ ਤੁਸੀਂ ਧਿਆਨ ਵਿੱਚ ਰੱਖਣਾ ਵੀ ਮੈਂ ਅੱਜ ਕਿੰਨੀ ਮਾਲਾ ਕੀਤੀ ਆ। ਅਗਰ ਤੁਸੀਂ ਪੰਜ ਮਾਲਾ ਕਰ ਲਈਆਂ ਹਨਾ, ਛੇ ਮਾਲਾ ਕਰ ਲਈਆਂ। ਦੇਖੋ ਇੱਕ ਚੀਜ਼ ਨਾ ਇੱਥੇ ਇੱਕ ਸਮਝਣ ਵਾਲੀ ਹੈ, ਮੈਂ ਕਾਫੀ ਵਾਰ ਇਹ ਕਿਹਾ ਵੀ ਪਾਠ ਗਿਣ ਕੇ ਜਾਂ ਟਾਈਮ ਦੇਖ ਕੇ ਨਾ ਕਰਿਆ ਕਰੋ। ਉਹਦੇ ਪਿੱਛੇ ਕਾਰਨ ਕੀ ਹੁੰਦਾ ਨਾ, ਫਿਰ ਅਸੀਂ ਕੀ ਕਰਦੇ ਆ, ਜਦੋਂ ਚੀਜ਼ ਸਾਨੂੰ ਮਿਲ ਜਾਂਦੀ ਹੈ ਫਿਰ ਅਸੀਂ ਛੱਡ ਦਿੰਨੇ ਆ। ਨਹੀਂ, ਕਿਸੇ ਚੀਜ਼ ਦੇ ਵਾਸਤੇ, ਕਿਸੇ ਪੂਰਤੀ ਵਾਸਤੇ ਪਾਠ ਕਰਨਾ, ਜਾਪ ਕਰਨਾ ਗਲਤ ਨਹੀਂ ਆ, ਪਰ ਜਦੋਂ ਆਪਾਂ ਉਹ ਚੀਜ਼ ਮਿਲਣ ਤੋਂ ਬਾਅਦ ਫਿਰ ਆਪਾਂ ਮਤਲਬ ਕਿ ਘਟਾ ਦਿੰਨੇ ਆ ਨਾ ਨਿਤਨੇਮ, ਉਹ ਚੀਜ਼ ਸਹੀ ਨਹੀਂ ਆ। ਸੋ ਇਹ ਚੀਜ਼ ਦਾ ਧਿਆਨ ਰੱਖਣਾ। ਤੇ ਬਾਕੀ ਤੁਸੀਂ ਜਿਹੜੀ ਮਾਲਾ ਕਰ ਰਹੇ ਹੋ ਦਿਨ ਦੇ ਵਿੱਚ ਜਿੰਨੀ ਕਰੀ, ਅਗਰ ਤੁਸੀਂ ਮੰਨ ਲਓ ਅੱਜ ਪੰਜ ਮਾਲਾ ਕਰੀਆਂ, ਤੁਸੀਂ ਪੰਜ ਮਾਲਾ ਲਿਖ ਲੈਣੀਆਂ ਵੀ ਮੈਂ ਪੰਜ ਮਾਲਾ ਅੱਜ ਕਰੀਆਂ, ਕਿੰਨੀ ਤਰੀਕ ਨੂੰ ਸ਼ੁਰੂ ਕੀਤਾ ਉਹ ਵੀ ਤੁਸੀਂ ਲਿਖ ਲੈਣਾ ਵੀ ਮੈਂ ਅੱਜ ਪੰਜ ਮਾਲਾ ਕਰੀਆਂ। ਕੱਲ ਨੂੰ ਜਿੰਨੀ ਕਰੋਗੇ ਉਹ ਵੀ ਲਿਖ ਲਿਓ, ਪਰਸੋਂ ਜਿੰਨੀ ਕਰੋਗੇ ਉਹ ਵੀ ਲਿਖ ਲਿਓ, ਠੀਕ ਹੈ। ਤੇ ਇਦਾਂ ਤੁਸੀਂ ਇੱਕ ਹਫ਼ਤਾ ਯਾਨੀ ਸੱਤ ਦਿਨ ਲਗਾਤਾਰ ਤੁਸੀਂ ਲਿਖਦੇ ਰਹੋ, ਠੀਕ ਹੈ।
ਸੱਤ ਦਿਨ ਦੇ ਵਿੱਚ ਜਿੰਨੀ ਮਾਲਾ ਹੋ ਗਈ, ਇੱਕ ਮਾਲਾ ਦੇ ਵਿੱਚ ਇੱਕ ਸੌ ਅੱਠ ਮਣਕੇ ਹੁੰਦੇ ਆ, ਠੀਕ ਹੈ, ਉਹ ਤੁਸੀਂ ਹਿਸਾਬ ਲਗਾ ਲੈਣਾ ਵੀ ਇੰਨੇ ਵਾਰ mulmanter ਸਾਹਿਬ ਦਾ ਜਿਹੜਾ ਜਾਪ ਹੋ ਚੁੱਕਿਆ। ਫਿਰ ਸੱਤ ਦਿਨਾਂ ਬਾਅਦ ਤੁਸੀਂ ਜਿਹੜਾ ਹੈਗਾ ਦਰਬਾਰ ਸਾਹਿਬ ਲਈ ਗੁਰਦੁਆਰਾ ਸਾਹਿਬ ਜਾਣਾ ਤੇ ਗੁਰਦੁਆਰਾ ਸਾਹਿਬ ਜਾ ਕੇ ਪਾਠੀ ਸਿੰਘ ਦੇ ਨਾਲ ਗੱਲ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਨੀ ਹੈ, ਮਹਾਰਾਜ ਜੀ ਵੀ ਇੰਨੀ ਸੇਵਾ ਤੁਸੀਂ ਲੈਤੀ। ਇੱਕ ਗੱਲ ਯਾਦ ਰੱਖਿਓ, ਇਹ ਨਹੀਂ ਕਹਿਣਾ ਵੀ ਮਹਾਰਾਜ ਜੀ ਮੈਂ ਇੰਨਾ ਪਾਠ ਕੀਤਾ। ਤੁਸੀਂ ਗ੍ਰੰਥੀ ਸਿੰਘ ਜੀ ਨੂੰ ਵੀ ਇਹ ਸਮਝਾ ਦਿਓ, ਦੱਸ ਦਿਓ ਵੀ ਬਾਬਾ ਜੀ ਏਦਾਂ ਅਰਦਾਸ ਕਰਿਓ ਵੀ ਗੁਰੂ ਸਾਹਿਬ ਜੀ ਆਪ ਜੀ ਨੇ ਸੇਵਾ ਲੈਤੀ, ਠੀਕ ਹੈ। ਵੈਸੇ ਤਾਂ ਗ੍ਰੰਥੀ ਸਿੰਘ ਆਪਣੇ ਆਪ ਏਦਾਂ ਅਰਦਾਸ ਕਰ ਦਿੰਦੇ ਨੇ ਤੇ ਆਪਾਂ ਕੋਸ਼ਿਸ਼ ਕਰਨੀ ਆ ਵੀ ਆਪਾਂ ਤੋਂ ਕੋਈ ਵੀ ਗਲਤੀ ਏਦਾਂ ਦੀ ਨਾ ਹੋਵੇ, ਕਿਉਂਕਿ ਜਿਹੜਾ ਮੈਂ ਸ਼ਬਦ ਹੁੰਦਾ ਨਾ, ਜਦੋਂ ਆਪਾਂ ਮੈਂ ਲਾ ਲੈਂਦੇ ਆ, ਮੈਂ ਕੀਤਾ, ਦੇਖੋ ਬਾਣੀ ਜਪਦੇ ਆ ਤਾਂ ਗੁਰੂ ਸਾਹਿਬ ਜਪਾਉਂਦੇ ਆ ਤਾਂ ਆਪਾਂ ਜਪਦੇ ਆ, ਤਾਂ ਉਹ ਤੇ ਫਿਰ ਇੱਕ ਭਾਵਨਾ ਦੇ ਵਿੱਚ ਨਾ ਥੋੜਾ ਜਿਹਾ ਆਪਾਂ ਕਹਿੰਦੇ ਜੇ ਮਿਲਾਵਟ ਵਾਲਾ ਕੰਮ ਹੋ ਜਾਂਦਾ। ਸੋ ਇਹ ਚੀਜ਼ ਦਾ ਧਿਆਨ ਰੱਖਣਾ, ਕਿਉਂਕਿ ਸੇਵਾ ਗੁਰੂ ਸਾਹਿਬ ਹੀ ਲੈਂਦੇ ਆ, ਆਪਾਂ ਤਾਂ ਉਦਮ ਕਰਦੇ ਆ, ਕਿਰਪਾ ਮਹਾਰਾਜ ਜੀ ਕਰਦੇ ਨੇ। ਸੋ ਤੁਸੀਂ ਉੱਥੇ ਅਰਦਾਸ ਕਰਨੀ ਹੈ ਵੀ ਗੁਰੂ ਸਾਹਿਬ ਜੀ ਇੰਨੀ mulmanter ਸਾਹਿਬ ਦੀ ਆਪ ਜੀ ਨੇ ਸੇਵਾ ਲੈਤੀ, ਗੁਰੂ ਸਾਹਿਬ ਜੀ ਕਿਰਪਾ ਕਰਿਓ, ਜਿੰਨਾ ਟਾਈਮ ਤੁਸੀਂ ਮੈਥੋਂ ਇਹ ਸੇਵਾ ਲਓਗੇ, ਜਿੰਨਾ ਟਾਈਮ ਤੁਸੀਂ ਮੈਥੋਂ ਇਹ ਸੇਵਾ ਕਰਵਾਓਗੇ, ਬਾਣੀ ਜਪਾਓਗੇ, ਸ਼ਬਦ ਜਪਾਓਗੇ, ਮੈਂ ਓਨਾ ਟਾਈਮ ਜਪਾਂਗੀ, ਠੀਕ ਹੈ। ਇਹ ਕਦੇ ਨਹੀਂ ਕਹਿਣਾ ਮੈਂ ਇੰਨਾ ਟਾਈਮ ਹੀ ਜਪਾਂਗੀ ਜਾਂ ਮੈਂ ਆਹ ਕੰਮ ਹੋਣ ਤੱਕ ਹੀ ਜਪਾਂਗੀ, ਨਹੀਂ, ਜਿੰਨਾ ਟਾਈਮ ਗੁਰੂ ਸਾਹਿਬ ਜੀ ਆਪ ਜਪਾਓਗੇ ਮੈਂ ਜਪੂੰਗੀ, ਠੀਕ ਹੈ। ਉਸ ਤੋਂ ਬਾਅਦ ਜਿੰਨਾ ਟਾਈਮ ਉਹ ਕੰਮ ਤੁਹਾਡਾ ਪੂਰਤੀ ਨਹੀਂ ਹੁੰਦੀ, ਉਹ ਹਰ ਹਫਤੇ ਇਦਾਂ ਹੀ ਕਰਨਾ ਹੈ। ਜਿੰਨਾ ਟਾਈਮ ਤੁਹਾਡਾ ਕੰਮ ਨਹੀਂ ਬਣਦਾ, ਹਰ ਹਫਤੇ ਤੁਸੀਂ ਪੂਰੇ ਹਫਤੇ ਜਿੰਨੇ mulmanter ਸਾਹਿਬ ਦਾ ਪਾਠ ਕੀਤਾ, ਹਫਤੇ ਬਾਅਦ ਜਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਅਰਦਾਸ ਜ਼ਰੂਰ ਕਰਾਣੀ ਹੈ, ਠੀਕ ਹੈ। ਹੁਣ ਇੱਥੇ ਕਈ ਕਮੈਂਟ ਆ ਸਕਦੇ ਆ ਵੀਰ ਜੀ ਹਰ ਹਫਤੇ ਅਰਦਾਸ ਕਰਾਣੀ ਜ਼ਰੂਰੀ ਹੈ। ਹਾਂਜੀ, ਦੇਖੋ ਜਦੋਂ ਆਪਾਂ ਕੋਈ ਭਾਵਨਾ ਦੇ ਨਾਲ ਇੱਕ ਆਪਣੇ ਆਪ ਨੂੰ ਨਾ ਦ੍ਰਿੜ ਕਰ ਲੈਂਦੇ ਆ ਵੀ ਅਸੀਂ ਆਹ ਚੀਜ਼ ਕਰਨੀ ਹੈ, ਅੰਦਰੋਂ ਇੱਕ ਅਲੱਗ ਜਿਹੀ ਭਾਵਨਾ ਬਣਨੀ ਸ਼ੁਰੂ ਹੁੰਦੀ ਹੈ, ਇੱਕ ਅਲੱਗ ਮਾਹੌਲ ਬਣਨਾ ਸ਼ੁਰੂ ਹੁੰਦਾ। ਸੋ ਤੁਸੀਂ ਹਰ ਹਫਤੇ ਅਰਦਾਸ ਕਰਾਉਂਦੇ ਰਹੋ। ਉਸ ਤੋਂ ਬਾਅਦ ਜਦੋਂ ਤੁਹਾਡੀ ਉਹ ਕੰਮ ਬਣ ਗਿਆ, ਜੋ ਵੀ ਕੰਮ ਦੇ ਵਾਸਤੇ ਤੁਸੀਂ gurbani ਜਪ ਰਹੇ ਹੋ, ਜਾਪ ਕਰ ਰਹੇ ਹੋ, ਉਦੋਂ ਬਾਅਦ ਵੀ ਤੁਸੀਂ ਸ਼ੁਕਰਾਨੇ ਦੀ ਅਰਦਾਸ ਕਰਾਉਣੀ ਹੈ। mulmanter ਸਾਹਿਬ ਦਾ ਪਾਠ ਕਰਿਓ, ਹਫਤਾ ਦੇਗ ਉੱਥੇ ਸਜਾਇਓ ਗ੍ਰੰਥੀ ਸਿੰਘ ਤੋਂ ਕਹਾ ਕੇ, ਫਿਰ ਤੁਸੀਂ ਅਰਦਾਸ ਕਰਾਉਣੀ ਹੈ ਸ਼ੁਕਰਾਨੇ ਦੀ ਵੀ ਗੁਰੂ ਸਾਹਿਬ ਜੀ ਆਪ ਦੀ ਕਿਰਪਾ ਸਦਕਾ ਜਿਹੜਾ ਇਹ ਕਾਰਜ ਹੈ ਪੂਰਾ ਹੋ ਗਿਆ, ਪਰਮਾਤਮਾ ਜੀ ਜਦ ਤੱਕ ਹੁਣ ਤੁਸੀਂ ਮੈਥੋਂ ਇਹ ਸੇਵਾ ਕਰਾਉਂਦੇ ਰਹੋਗੇ ਮੈਂ ਕਰਦੀ ਰਹੂੰਗੀ। ਦੇਖੋ ਦਿਨ ਦੇ ਟਾਈਮ ਆਪਾਂ ਭੈਣਾਂ ਬੜੇ ਆਰਾਮ ਨਾਲ ਟਾਈਮ ਕੱਢ ਸਕਦੀਆਂ, ਕਿਉਂਕਿ ਦਿਨ ਦੇ ਟਾਈਮ ਬੱਚੇ ਵੀ ਪੜ੍ਹਨ ਚਲੇ ਜਾਂਦੇ ਆ, ਜਿਹੜੇ ਆਪਣੇ ਹਸਬੈਂਡ ਹੁੰਦੇ ਆ ਉਹ ਵੀ ਆਪਣੇ ਕੰਮਾਂ ਕਾਰਾਂ ਤੇ ਚਲੇ ਜਾਂਦੇ ਆ, ਕੋਈ ਖੇਤ ਚਲੇ ਜਾਂਦਾ, ਕੋਈ ਕੰਮ ਤੇ ਚਲੇ ਜਾਂਦਾ, ਕੋਈ, ਕਿਉਂਕਿ ਸਾਰਾ ਦਿਨ ਤਾਂ ਬੰਦੇ ਵੀ ਘਰ ਨਹੀਂ ਬੈਠਦੇ, ਤਾਂ ਉਦੋਂ ਆਪਣੇ ਕੋਲੇ ਬੜਾ ਟਾਈਮ ਹੁੰਦਾ, ਬੜੀ ਸ਼ਾਂਤੀ ਨਾਲ ਆਪਾਂ ਬਾਣੀ ਜਪ ਸਕਦੇ ਹਾਂ। ਕਿਉਂਕਿ ਦੇਖੋ ਜਦੋਂ ਵੀ ਕਿਸੇ ਵੀ ਚੀਜ਼ ਵਾਸਤੇ ਆਪਾਂ, ਦੇਖੋ ਇੱਕ ਚੀਜ਼ ਆਪਾਂ ਸਮਝਦੇ ਹਾਂ ਇੱਥੇ, ਜਦੋਂ ਆਪਾਂ ਘਰ ਵਾਸਤੇ ਕੋਈ ਮਿਹਨਤ ਕਰਦੇ ਹਾਂ ਹਨਾ, ਆਪਾਂ ਕਹਿੰਦੇ ਵੀ ਸਾਡੇ ਕਾਰੋਬਾਰ ਦੇ ਵਿੱਚ ਆਹ ਵਾਧਾ ਹੋ ਜਾਵੇ, ਤਾਂ ਆਪਾਂ ਕੀ ਕਰਦੇ ਹਾਂ, ਦਿਨ ਰਾਤ ਉਹ ਕੰਮ ਨੂੰ ਕਰਦੇ ਹਾਂ, ਦਿਨ ਰਾਤ ਆਪਾਂ ਮਿਹਨਤ ਕਰਦੇ ਹਾਂ। ਇਹ ਤਾਂ ਨਹੀਂ ਵੀ ਆਪਾਂ ਟਾਈਮ ਬੰਨ੍ਹ ਕੇ ਇੱਕ ਘੰਟਾ ਕਰ ਲਿਆ, ਦੋ ਘੰਟੇ ਕਰ ਲਏ, ਦਿਨ ਰਾਤ ਮਿਹਨਤ ਕਰਦੇ ਹਾਂ।
ਤਾਂ ਫਿਰ ਉਹਦੇ ਨਾਲ ਕੀ ਹੈ, ਸਾਨੂੰ ਫਲ ਵੀ ਮਿਲਦਾ। ਤੇ ਬਾਕੀ ਸਬਰ ਜ਼ਰੂਰ ਰੱਖਣਾ, ਪੇਸ਼ੈਂਸ ਰੱਖਣੀ ਹੈ, ਕਾਹਲ ਨਹੀਂ ਕਰਨੀ, ਸਹਿਜੇ ਨਾਲ ਜਪਣਾ, ਭਰੋਸੇ ਨਾਲ ਜਪਣਾ, ਗੁਰੂ ਸਾਹਿਬ ਜ਼ਰੂਰ ਕਿਰਪਾ ਕਰਨਗੇ। ਇਹ ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਠੀਕ ਹੈ। ਸੋ ਉਮੀਦ ਕਰਦੇ ਹਾਂ ਪਰਮਾਤਮਾ ਤੁਹਾਡੀ ਵੀ ਹਰ ਆਸ ਪੂਰੀ ਕਰੇ, ਹਰ ਮੁਰਾਦ ਪੂਰੀ ਕਰੇ। ਗੁਰੂ ਸਾਹਿਬ ਜੀ ਤੁਹਾਡੇ ਅੰਗ ਸੰਗ ਸਹਾਈ ਹੋ ਕੇ ਤੁਹਾਡੇ ਸਾਰੇ ਕਾਰਜ ਗੁਰੂ ਪਰਮਾਤਮਾ ਆਪ ਕਰਵਾ ਲੈਣ। ਸੋ ਚਲੋ ਜੀ, ਹੁਣ ਵੀਡੀਓ ਦਾ ਵੀ ਕਰਦੇ ਹਾਂ ਐਂਡ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।